ਵੀਹ ਕੁ ਦਿਨ ਬਾਅਦ ਹੀ ਰਿਜ਼ਲਟ ਦਿਖਣਾ ਤੁਹਾਨੂੰ ਸ਼ੁਰੂ ਹੋ ਜਾਏਗਾ ਤੁਹਾਡੀ ਅੱਖ ਤੇ ਤੁਹਾਡੀ ਜਿਹੜੀ ਨਿਗਾਹ ਵਾ ਉਹਨੂੰ ਵੀ ਇਹ ਵਧਾਏਗਾ ਹੀ ਵਧਾਏਗਾ। ਸੋ ਦੇ ਮਤਲਬ ਵੀ ਜਿਨ੍ਹਾਂ ਦੀ ਨਿਗਾਹ ਘੱਟ ਆ ਨਾ, ਜਿਨ੍ਹਾਂ ਨੂੰ ਮਤਲਬ ਵੀ ਐਨਕਾਂ ਲੱਗੀਆਂ ਹੋਈਆਂ ਨੇ ਨਿਗਾਹ ਦੀਆਂ, ਅਗਰ ਤੁਹਾਡੇ ਕਿਸੇ ਬੱਚੇ ਦੀ ਨਿਗਾਹ ਘੱਟ ਆ ਜਾਂ ਫਿਰ ਤੁਹਾਡੇ ਕਿਸੇ ਰਿਸ਼ਤੇਦਾਰ ਦੀ ਨਿਗਾਹ ਘੱਟ ਆ, ਤਵੇ ਦੇ ਉੱਪਰ ਤੁਸੀਂ ਸੌਂਫ ਨੂੰ ਹਲਕਾ ਜਿਹਾ ਭੁੰਨ ਲੈਣਾ। ਜਦੋਂ ਇਹ ਭੁੰਨੇ ਜਾਏਗੀ, ਚਮਚ ਲੈਣਾ ਸ਼ੁਰੂ ਕਰ ਦੋਗੇ ਨਾ, ਤੁਹਾਡੀ ਜਿਹੜੀ ਅੱਖਾਂ ਦੀ ਰੋਸ਼ਨੀ ਆ ਉਹ ਠੀਕ ਹੋ ਜਾਏਗੀ। ਜਾਂ ਤੁਸੀਂ ਗੁਨਗੁਨੇ ਪਾਣੀ ਦੇ ਨਾਲ ਲੈ ਸਕਦੇ ਹੋ ਜਾਂ ਫਿਰ ਤੁਸੀਂ ਇੱਕ ਗਲਾਸ ਤੁਸੀਂ ਦੁੱਧ ਦਾ ਲੈ ਲਓ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mister SAROAY Fitness ਦੇ ਵਿੱਚ ਹੀ। ਸੋ ਦੋਸਤੋ, ਜਿਹੜੇ ਮੇਰੇ ਭੈਣ ਭਰਾਵਾਂ ਦੇ ਮਤਲਬ ਵੀ ਜਿਨ੍ਹਾਂ ਦੀ ਨਿਗਾਹ ਘੱਟ ਆ ਨਾ, ਜਿਨ੍ਹਾਂ ਨੂੰ ਮਤਲਬ ਵੀ ਐਨਕਾਂ ਲੱਗੀਆਂ ਹੋਈਆਂ ਨੇ ਨਿਗਾਹ ਦੀਆਂ, ਜਾਂ ਫਿਰ ਮਤਲਬ ਵੀ ਉਹਨਾਂ ਦੀ ਨਿਗਾਹ ਘੱਟ ਆ ਜਾਂ ਫਿਰ ਬੱਚਿਆਂ ਦੀ ਨਿਗਾਹ ਘੱਟ ਆ, ਹਨਾ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਨੂੰ ਇੱਕ ਇਹੋ ਜਿਹੀ ਚੀਜ਼ ਦੇ ਬਾਰੇ ਦੱਸਾਂਗਾ, ਅਗਰ ਤੁਸੀਂ ਆਪਣੇ ਘਰ ਦੇ ਵਿੱਚ ਉਹ ਚੀਜ਼ ਬਣਾ ਕੇ ਤੁਸੀਂ ਡੇਲੀ ਰਾਤ ਨੂੰ ਸਿਰਫ ਸੌਣ ਲੱਗੇ ਤੁਸੀਂ ਉਹਦਾ ਇੱਕ ਚਮਚ ਲੈਣਾ ਵਾ। ਜੇ ਤੁਸੀਂ ਉਹਦਾ ਇੱਕ ਚਮਚ ਲੈਣਾ ਸ਼ੁਰੂ ਕਰ ਦੋਗੇ ਨਾ, ਤੁਹਾਡੀ ਜਿਹੜੀ ਅੱਖਾਂ ਦੀ ਰੋਸ਼ਨੀ ਆ ਉਹ ਠੀਕ ਹੋ ਜਾਏਗੀ, ਯਾਨੀ ਕਿ ਵਧਣੀ ਸ਼ੁਰੂ ਹੋ ਜਾਏਗੀ ਬਿਲਕੁਲ, ਤੇ ਇਸ ਤੱਕ ਕਿ ਵੀ ਚਸ਼ਮਾ ਜਿਹੜਾ ਉਹ ਵੀ ਹਟ ਸਕਦਾ ਵਾ, ਹਨਾ। ਵੀ ਉਹ ਕਿਹੜੀਆਂ ਚੀਜ਼ਾਂ ਨੇ, ਉਹਨਾਂ ਨੂੰ ਤੁਸੀਂ ਕਿਵੇਂ ਬਣਾਉਣਾ ਤੇ ਉਹਨਾਂ ਨੂੰ ਕਿਵੇਂ ਲੈਣਾ ਵਾ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਸੋ ਦੇਖੋ ਕੀ ਹੁੰਦਾ, ਕਈ ਵਾਰੀ ਸਾਡੇ ਜਿਹੜੇ ਬੱਚੇ ਨੇ ਨਾ, ਉਹ ਮਤਲਬ ਵੀ ਸਾਰਾ ਦਿਨ ਕੰਪਿਊਟਰ ਦੇਖਦੇ ਰਹਿੰਦੇ ਨੇ ਜਾਂ ਫਿਰ ਟੀ ਵੀ ਦੇਖਦੇ ਰਹਿੰਦੇ ਨੇ, ਫੋਨ ਦੇ ਉੱਤੇ ਲੱਗੇ ਰਹਿੰਦੇ ਨੇ। ਉਹਦੇ ਨਾਲ ਕੀ ਕਿ ਉਹਨਾਂ ਦੀ ਜਿਹੜੀ ਅੱਖਾਂ ਦੀ ਰੋਸ਼ਨੀ ਹੈ ਜਿਹੜੀ ਹੈ ਨਾ, ਉਹਦੇ ਵਿੱਚ ਉਹਨਾਂ ਦਾ ਫਰਕ ਪੈਣਾ ਸ਼ੁਰੂ ਹੋ ਜਾਂਦਾ ਅੱਖਾਂ ਦੇ ਵਿੱਚ ਉਹਨਾਂ ਦੇ। ਤੇ ਉਹਨੂੰ ਦੇਖੋ, ਸਭ ਤੋਂ ਪਹਿਲਾਂ ਤਾਂ ਐਂ ਵੀ ਜੇ ਤੁਸੀਂ ਲਗਾਤਾਰ ਵੀਹ ਪੱਚੀ ਮਿੰਟ ਤੁਸੀਂ ਕੰਪਿਊਟਰ ਦੇ ਉੱਤੇ ਕੰਮ ਕਰਦੇ ਪਏ ਹੋ ਜਾਂ ਫਿਰ ਤੁਸੀਂ ਲੈਪਟਾਪ ਦੇ ਉੱਤੇ ਕੰਮ ਕਰਦੇ ਪਏ ਹੋ ਜਾਂ ਵੀਹ ਪੱਚੀ ਮਿੰਟ ਤੀਹ ਮਿੰਟ ਤੁਸੀਂ ਮਤਲਬ ਵੀ ਫੋਨ ਦੇਖਦੇ ਪਏ ਹੋ ਨਾ, ਤਾਂ ਤੁਸੀਂ ਵੀਹ ਪੱਚੀ ਮਿੰਟ ਬਾਅਦ ਤੁਸੀਂ ਨਾ ਉਹ ਚੀਜ਼ ਨੂੰ ਛੱਡ ਕੇ ਥੋੜ੍ਹਾ ਜਿਹਾ ਤੁਸੀਂ ਦੋ ਚਾਰ ਮਿੰਟ ਪੰਜ ਮਿੰਟ ਬਾਅਦ ਤੁਸੀਂ ਨਾ ਆਪਣੀ ਨਿਗਾਹ ਉੱਥੋਂ ਹਟਾ ਕੇ ਕੋਈ ਥੋੜ੍ਹਾ ਜਿਹਾ ਹੋਰ ਪਾਸੇ ਦੇਖਣਾ ਸ਼ੁਰੂ ਕਰ ਦਿਓ ਨਾ। ਜਿਵੇਂ ਮੰਨ ਕੇ ਚੱਲੋ ਬਾਹਰ ਗਰੀਨਰੀ ਵੱਲ ਦੇਖਣਾ ਸ਼ੁਰੂ ਕਰ ਦਿਓ ਜਾਂ ਫਿਰ ਕੋਈ ਹੋਰ ਚੀਜ਼ ਦੇਖ ਲਵੋ, ਹੈ ਨਾ, ਹਰਿਆ ਭਰਿਆ ਚੀਜ਼ਾਂ ਦੇਖ ਲਓ ਜਾਂ ਮਤਲਬ ਬੱਦਲਾਂ ਵੱਲ ਦੇਖਣਾ ਸ਼ੁਰੂ ਕਰ ਦਿਓ। ਇੱਦਾਂ ਦਾ ਤੁਸੀਂ ਜੇ ਕਰੋਗੇ, ਉਹਦੇ ਨਾਲ ਵੀ ਤੁਹਾਡੀ ਜਿਹੜੀ ਨਿਗਾਹ ਵਾ ਉਹ ਮਤਲਬ ਵੀ ਠੀਕ ਰਹੇਗੀ, ਤੁਹਾਡੀ ਨਿਗਾਹ ਉਹਦੇ ਨਾਲ ਨਹੀਂ ਘਟੇਗੀ। ਜਦੋਂ ਅਸੀਂ ਆਪਣੀ ਨਿਗਾਹ ਨੂੰ ਇੱਕ ਥਾਂ ਦੇ ਉੱਤੇ ਕੰਟੀਨਿਊਟੀ ਅਸੀਂ ਵੀਹ ਪੱਚੀ ਮਿੰਟ, ਅੱਧਾ ਘੰਟਾ, ਦੋ ਦੋ ਘੰਟੇ, ਤਿੰਨ ਤਿੰਨ ਘੰਟੇ ਇੱਕੋ ਥਾਂ ਦੇ ਉੱਤੇ ਰੱਖਦੇ ਹਾਂ ਨਾ, ਜੇ ਮੰਨ ਕੇ ਚੱਲੋ ਬੱਚੇ ਕਈ ਨੇ ਜਿਹੜੇ ਪੜ੍ਹਦੇ ਨੇ, ਉਹ ਲਗਾਤਾਰ ਪੜ੍ਹੀ ਜਾਂਦੇ ਨੇ, ਤਿੰਨ ਤਿੰਨ ਘੰਟੇ, ਚਾਰ ਚਾਰ ਘੰਟੇ ਪੜ੍ਹੀ ਜਾਂਦੇ ਨੇ, ਜਿਹਦੇ ਨਾਲ ਕੀ ਸਾਡੀ ਨਿਗਾਹ ਦੇ ਉੱਤੇ ਬਹੁਤ ਸਾਰਾ ਜਿਹੜਾ ਇਫੈਕਟ ਪੈਂਦਾ ਵਾ। ਕਈ ਜਿਹੜੇ ਮੇਰੇ ਭੈਣ ਭਰਾ ਨੇ, ਹੈ ਨਾ, ਪੰਜ ਪੰਜ ਘੰਟੇ, ਛੇ ਛੇ ਘੰਟੇ ਕੰਪਿਊਟਰ ਦੇ ਉੱਤੇ ਕੰਮ ਕਰੀ ਜਾਂਦੇ ਨੇ ਜਾਂ ਫਿਰ ਲੈਪਟਾਪ ਦੇ ਉੱਤੇ ਕੰਮ ਕਰੀ ਜਾਂਦੇ ਨੇ ਜਾਂ ਫਿਰ ਫੋਨ ਦੇ ਉੱਤੇ ਹੀ ਸਾਰਾ ਦਿਨ ਰੀਲਾਂ ਦੇਖੀ ਜਾਂਦੇ ਨੇ, ਵੀਡੀਓ ਦੇਖੀ ਜਾਂਦੇ ਨੇ, ਉਹਨਾਂ ਦੀ ਵੀ ਅੱਖਾਂ ਦਰਦ ਕਰਨੀਆਂ ਸ਼ੁਰੂ ਹੋ ਜਾਂਦੀਆਂ ਨੇ। ਤੁਸੀਂ ਕੀ ਕਰੋ, ਤੁਸੀਂ ਵੀਹ ਪੱਚੀ ਮਿੰਟ ਕੰਪਿਊਟਰ ਨੂੰ ਜਾਂ ਲੈਪਟਾਪ ਨੂੰ ਦੇਖੋ, ਉਸ ਤੋਂ ਬਾਅਦ ਤੁਸੀਂ ਵੀਹ ਪੱਚੀ ਮਿੰਟ ਬਾਅਦ ਤੁਸੀਂ ਆਪ ਦੋ ਕੁ ਮਿੰਟ ਵਾਸਤੇ ਤੁਸੀਂ ਆਪਣੀ ਨਿਗਾਹ ਉੱਥੋਂ ਹਟਾ ਲਓ ਤੇ ਉਹਨੂੰ ਹੋਰ ਪਾਸੇ ਦੇਖਣਾ ਸ਼ੁਰੂ ਕਰ ਦਿਓ, ਹੈ ਨਾ, ਗਰੀਨਰੀ ਦੇਖਣਾ ਸ਼ੁਰੂ ਕਰ ਦਿਓ ਜਾਂ ਫਿਰ ਆਪਣੇ ਹੱਥ ਮਲ ਕੇ ਨਾ ਇੱਦਾਂ ਇੱਦਾਂ ਤਿੰਨ ਚਾਰ ਵਾਰੀ ਆਪਣੀ ਅੱਖਾਂ ਦੇ ਉੱਤੇ ਲਾਣੇ ਸ਼ੁਰੂ ਕਰ ਦਿਓ, ਠੰਡੇ ਪਾਣੀ ਦੇ ਛਿੱਟੇ ਮਾਰਨੇ ਸ਼ੁਰੂ ਕਰ ਦਿਓ। ਉਹਦੇ ਨਾਲ ਵੀ ਤੁਹਾਡੀ ਜਿਹੜੀ ਨਿਗਾਹ ਉਹ ਬਿਲਕੁਲ ਠੀਕ ਰਹੇਗੀ, ਨਿਗਾਹ ਨਹੀਂ ਘਟੇਗੀ। ਜਿਨ੍ਹਾਂ ਦੀ ਨਿਗਾਹ ਘਟ ਚੁੱਕੀ ਹੈ ਪਹਿਲਾਂ ਹੀ, ਹੈ ਨਾ, ਜਿਨ੍ਹਾਂ ਨੂੰ ਐਨਕਾਂ ਲੱਗੀਆਂ ਹੋਈਆਂ ਨੇ, ਚਸ਼ਮੇ ਲੱਗੇ ਹੋਏ ਨੇ, ਉਹਨਾਂ ਨੇ ਕੀ ਕਰਨਾ ਵਾ? ਦੇਖੋ, ਤੁਹਾਨੂੰ ਮੈਂ ਤਰੀਕਾ ਦੱਸਦਾ ਤੁਸੀਂ ਕੀ ਕਰਨਾ ਵਾ। ਤੁਸੀਂ ਹੁਣ ਕਾਪੀ ਪੈਨ ਲੈ ਕੇ ਨਾ, ਜੋ ਮੈਂ ਤੁਹਾਨੂੰ ਦੱਸੂਗਾ ਤੁਸੀਂ ਲਿਖ ਲਓ। ਤੁਸੀਂ ਕੀ ਕਰਨਾ ਵਾ, ਸੌਂਫ ਲੈ ਲੈਣੀ ਆ, ਸੌ ਗ੍ਰਾਮ ਤੁਸੀਂ ਸੌਂਫ ਲੈਣੀ ਆ ਜੀ, ਸੌ ਗ੍ਰਾਮ ਤੁਸੀਂ ਸੌਂਫ ਲੈਣੀ ਆ ਤੇ ਸੌ ਗ੍ਰਾਮ ਤੁਸੀਂ ਲੈਣੇ ਆ ਬਦਾਮ।
ਸੌ ਗ੍ਰਾਮ ਤੁਸੀਂ ਬਦਾਮ ਲੈਣੇ ਆ ਜੀ। ਨੰਬਰ ਤਿੰਨ ਦੇ ਉੱਤੇ ਤੁਸੀਂ ਲੈਣੀ ਆ ਜੀ ਧਾਗੇ ਵਾਲੀ ਮਿਸ਼ਰੀ। ਧਾਗੇ ਵਾਲੀ ਮਿਸ਼ਰੀ ਆ ਜਿਹੜੀ ਤੁਸੀਂ ਇਹ ਲੈਣੀ ਆ ਦੋ ਸੌ ਗ੍ਰਾਮ। ਜਿਹੜਾ ਸੌਂਫ ਆ ਸੌ ਗ੍ਰਾਮ ਲੈਣਾ ਵਾ, ਸੌ ਗ੍ਰਾਮ ਤੁਸੀਂ ਬਦਾਮ ਲੈਣੇ, ਧਾਗੇ ਵਾਲੀ ਜਿਹੜੀ ਮਿਸ਼ਰੀ ਆ ਇਹ ਤੁਸੀਂ ਲੈਣੀ ਆ ਦੋ ਸੌ ਗ੍ਰਾਮ। ਤੇ ਨਾਲ ਤੁਸੀਂ ਲੈਣੀ ਆ ਕਾਲੀ ਮਿਰਚ। ਕਾਲੀ ਮਿਰਚ ਲੈਣੀ ਆ, ਚਾਹੇ ਤੁਸੀਂ ਪੀਸੀ ਹੋਈ ਲੈ ਲਿਓ ਜਾਂ ਫਿਰ ਤੁਸੀਂ ਮਤਲਬ ਸਬੂਤੀ ਵੀ ਲੈ ਸਕਦੇ ਹੋ। ਇਹ ਤੁਸੀਂ ਕਿੰਨੀ ਲੈਣੀ ਹੈ? ਇਹ ਵੀ ਤੁਸੀਂ ਸੌ ਗ੍ਰਾਮ ਲੈਣੀ ਹੈ ਜੀ, ਇਹ ਵੀ ਤੁਸੀਂ ਸੌ ਗ੍ਰਾਮ ਲੈਣੀ ਆ। ਆਹ ਤਿੰਨ ਚੀਜ਼ਾਂ ਤੁਸੀਂ ਸੌ ਸੌ ਗ੍ਰਾਮ ਲੈਣੀਆਂ ਨੇ। ਧਾਗੇ ਵਾਲੀ ਮਿਸ਼ਰੀ ਜਿਹੜੀ ਤੁਸੀਂ ਦੋ ਸੌ ਗ੍ਰਾਮ ਲੈਣੀ ਆ। ਹੁਣ ਤੁਸੀਂ ਇਹਨੂੰ ਕੀ ਕਰਨਾ ਵਾ, ਜਿਹੜੀ ਸੌਂਫ ਆ ਨਾ, ਇਹਨੂੰ ਸੌਂਫ ਨੂੰ ਤੁਸੀਂ ਤਵੇ ਦੇ ਉੱਪਰ ਤੁਸੀਂ ਇਹਨੂੰ ਹਲਕਾ ਜਿਹਾ ਭੁੰਨ ਲੈਣਾ। ਤਵੇ ਦੇ ਉੱਪਰ ਤੁਸੀਂ ਸੌਂਫ ਨੂੰ ਹਲਕਾ ਜਿਹਾ ਭੁੰਨ ਲੈਣਾ। ਜਦੋਂ ਇਹ ਭੁੰਨੇ ਜਾਏਗੀ ਤਾਂ ਤੁਸੀਂ ਇਹਨੂੰ ਅਲੱਗ ਇੱਕ ਬਰਤਨ ਦੇ ਵਿੱਚ ਕੱਢ ਕੇ ਠੰਡਾ ਹੋਣ ਵਾਸਤੇ ਰੱਖ ਦੇਣਾ। ਤੇ ਫਿਰ ਤੁਸੀਂ ਬਦਾਮ ਲੈਣੇ ਆ ਜਿਹੜੇ ਸੌ ਗ੍ਰਾਮ ਆ, ਸੌ ਗ੍ਰਾਮ ਬਦਾਮਾਂ ਨੂੰ ਵੀ ਤੁਸੀਂ ਤਵੇ ਦੇ ਉੱਪਰ ਹਲਕਾ ਜਿਹਾ ਤੁਸੀਂ ਇਹਨੂੰ ਵੀ ਭੁੰਨ ਲੈਣਾ, ਇਹਨੂੰ ਵੀ ਤੁਸੀਂ ਹਲਕਾ ਜਿਹਾ ਭੁੰਨ ਲੈਣਾ। ਭੁੰਨ ਕੇ ਤੁਸੀਂ ਇਹਨੂੰ ਵੀ ਅਲੱਗ ਬਰਤਨ ਦੇ ਵਿੱਚ ਤੁਸੀਂ ਕੱਢ ਦੇਣਾ ਜੀ, ਠੀਕ ਹੈ ਜੀ। ਕੱਢ ਕੇ ਫਿਰ ਤੁਸੀਂ ਕੀ ਕਰਨਾ ਵਾ, ਜਿਹੜੀ ਸੌਂਫ ਆ, ਸੌਂਫ ਨੂੰ ਤੁਸੀਂ ਗ੍ਰਾਈਂਡਰ ਦੇ ਵਿੱਚ ਪਾ ਕੇ ਨਾ, ਮਿਕਸੀ ਦੇ ਵਿੱਚ ਪਾ ਕੇ ਤੁਸੀਂ ਇਹਦਾ ਚੂਰਨ ਜਿਹਾ ਬਣਾ ਲੈਣਾ। ਇਹਦਾ ਆਪਣੀ ਜਿਹੜੀ ਸੌਂਫ ਆ ਇਹਦਾ ਚੂਰਨ ਬਣਾ ਲੈਣਾ। ਇਸੇ ਤਰ੍ਹਾਂ ਤੁਸੀਂ ਬਦਾਮਾਂ ਨੂੰ ਕੁੱਟ ਕੇ ਇਹਦਾ ਵੀ ਤੁਸੀਂ ਬਰੀਕ ਚੂਰਨ ਜਿਹਾ ਬਣਾ ਲੈਣਾ, ਠੀਕ ਹੈ ਜੀ। ਫਿਰ ਇਹਨਾਂ ਦੋਵਾਂ ਨੂੰ ਅਲੱਗ ਡੱਬੇ ਦੇ ਵਿੱਚ ਕੱਢ ਕੇ ਜਿਹੜੀ ਧਾਗੇ ਵਾਲੀ ਮਿਸ਼ਰੀ ਆ ਨਾ, ਉਹਨੂੰ ਤੁਸੀਂ ਕੀ ਕਰਨਾ, ਉਹਨੂੰ ਪਹਿਲਾਂ ਤੁਸੀਂ ਬਰੀਕ ਬਰੀਕ ਕੁੱਟ ਲੈਣਾ, ਉਹਨੂੰ ਕਿਸੇ ਕੁੰਡੀ ਦੇ ਵਿੱਚ ਪਾ ਕੇ ਉਹਨੂੰ ਬਰੀਕ ਬਰੀਕ ਕੁੱਟ ਲੈਣਾ ਤੇ ਜਿਹੜਾ ਉਹਦਾ ਧਾਗਾ ਹੋਏਗਾ, ਧਾਗਾ ਉਹਦਾ ਬਾਹਰ ਕੱਢ ਦੇਣਾ। ਫਿਰ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਵਾ, ਜਿਹੜੀ ਧਾਗੇ ਵਾਲੀ ਮਿਸ਼ਰੀ ਸੀ ਜਿਹੜੀ ਤੁਸੀਂ ਕੁੱਟੀ ਆ, ਉਹਨੂੰ ਤੁਸੀਂ ਉਹਦੇ ਵਿੱਚ ਪਾ ਦੇਣਾ, ਗ੍ਰਾਈਂਡਰ ਦੇ ਵਿੱਚ ਪਾ ਲੈਣਾ। ਉਹਦਾ ਵੀ ਤੁਸੀਂ ਮਤਲਬ ਵੀ ਉਹਦਾ ਵੀ ਮਤਲਬ ਪਾਊਡਰ ਜਿਹਾ ਬਣਾ ਲੈਣਾ। ਮੈਂ ਸਬੂਤੀ ਤਾਂ ਨਹੀਂ ਕਿਹਾ ਹੈਗਾ ਤੁਹਾਨੂੰ ਬਣਾਉਣ ਵਾਸਤੇ, ਕਿਉਂਕਿ ਇੱਕ ਤਾਂ ਉਹਦੇ ਵਿੱਚ ਧਾਗਾ ਹੋਏਗਾ ਹੈ ਨਾ, ਅਤੇ ਨੰਬਰ ਦੋ ਉਹਦੇ ਤੋਂ ਮੋਟੀ ਹੋਏਗੀ। ਉਹਦੇ ਨਾਲ ਕੀ ਹੈ ਕਿ ਜਦੋਂ ਮੋਟੀ ਨੂੰ ਤੁਸੀਂ ਪੀਸੋਗੇ ਤਾਂ ਉਹ ਤੁਹਾਡੀ ਜਿਹੜੀ ਗ੍ਰਾਈਂਡਰ ਤੁਹਾਡਾ ਉਹ ਖਰਾਬ ਹੋ ਸਕਦਾ ਨਾ। ਸੋ ਪਹਿਲਾਂ ਹੀ ਉਹਨੂੰ ਤੁਸੀਂ ਬਰੀਕ ਬਰੀਕ ਕੁੱਟ ਲਓ, ਕੁੱਟ ਕੇ ਉਹਦੇ ਧਾਗਾ ਬਾਹਰ ਕੱਢ ਦਿਓ। ਫਿਰ ਉਸ ਤੋਂ ਬਾਅਦ ਜਿਹੜੀ ਕਾਲੀ ਮਿਰਚ ਆ, ਕਾਲੀ ਮਿਰਚ ਨੂੰ ਵੀ ਤੁਸੀਂ ਬਰੀਕ ਬਰੀਕ ਜਿਹਾ ਉਹਨੂੰ ਪੀਸ ਲੈਣਾ। ਜੇ ਤੁਹਾਡੇ ਕੋਲ ਮਤਲਬ ਵੀ ਮੋਟੀ ਆ, ਜੇ ਤੁਸੀਂ ਪੀਸਿਆ ਹੋਇਆ ਤੁਹਾਡੇ ਕੋਲ ਪਾਊਡਰ ਹੈਗਾ ਤਾਂ ਫਿਰ ਤਾਂ ਲੋੜ ਨਹੀਂ ਹੈਗੀ। ਫਿਰ ਤੁਸੀਂ ਕੀ ਕਰਨਾ, ਆਹ ਸਾਰੀ ਚੀਜ਼ਾਂ ਨੇ ਜਿਹੜੀਆਂ ਹਨਾ, ਸੌਂਫ ਹੋ ਗਈ, ਬਦਾਮ ਹੋ ਗਏ, ਧਾਗੇ ਵਾਲੀ ਮਿਸ਼ਰੀ ਹੋ ਗਈ, ਕਾਲੀ ਮਿਰਚ ਹੋ ਗਈ, ਇਹਨੂੰ ਸਾਰੀ ਨੂੰ ਤੁਸੀਂ ਇੱਕੋ ਮਿਕਸਰ ਦੇ ਵਿੱਚ ਪਾ ਕੇ ਤੁਸੀਂ ਉਹਨੂੰ ਗ੍ਰਾਈਂਡ ਕਰ ਲੈਣਾ ਚੰਗੀ ਤਰ੍ਹਾਂ। ਉਹਦਾ ਬਰੀਕ ਬਰੀਕ ਤੁਸੀਂ ਉਹਦਾ ਜਮੀ ਪਾਊਡਰ ਬਣਾ ਲੈਣਾ। ਜਦੋਂ ਉਹ ਚਾਰੇ ਚੀਜ਼ਾਂ ਦਾ ਜਦੋਂ ਉਹਦਾ ਪਾਊਡਰ ਬਣ ਜਾਏਗਾ, ਫਿਰ ਤੁਸੀਂ ਉਹਨੂੰ ਇੱਕ ਡੱਬੇ ਦੇ ਵਿੱਚ ਪਾ ਕੇ ਤੁਸੀਂ ਉਹਨੂੰ ਦੋ ਤੋਂ ਤਿੰਨ ਮਹੀਨੇ ਤੱਕ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ। ਵੈਸੇ ਮੈਂ ਕਹੂੰਗਾ ਦੋ ਮਹੀਨੇ ਬਹੁਤ ਆ, ਸੱਠ ਦਿਨ ਵਾਸਤੇ ਤੁਸੀਂ ਸਟੋਰ ਕਰਕੇ ਤੁਸੀਂ ਰੱਖ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ ਵੀ ਤੁਸੀਂ ਇਹਨੂੰ ਲੈਣਾ ਕਿੱਦਾਂ ਵਾ, ਇਹਦਾ ਲੈਣ ਦਾ ਤਰੀਕਾ ਕੀ ਆ। ਦੇਖੋ, ਜਦੋਂ ਤੁਸੀਂ ਸੌਣਾ ਵਾ ਰਾਤ ਨੂੰ, ਰਾਤ ਨੂੰ ਸੌਣ ਲੱਗੇ ਤੁਸੀਂ ਇੱਕ ਗੁਨਗੁਨੇ ਪਾਣੀ ਦੇ ਨਾਲ, ਗੁਨਗੁਨੇ ਪਾਣੀ ਦੇ ਨਾਲ ਤੁਸੀਂ ਇੱਕ ਚਮਚ ਲੈ ਲੈਣਾ। ਜਾਂ ਤੁਸੀਂ ਗੁਨਗੁਨੇ ਪਾਣੀ ਦੇ ਨਾਲ ਲੈ ਸਕਦੇ ਹੋ, ਜਾਂ ਫਿਰ ਤੁਸੀਂ ਇੱਕ ਗਲਾਸ ਤੁਸੀਂ ਦੁੱਧ ਦਾ ਲੈ ਲਓ। ਇੱਕ ਗਲਾਸ ਦੁੱਧ ਦੇ ਨਾਲ ਵੀ ਤੁਸੀਂ ਇਹਨੂੰ ਲੈ ਸਕਦੇ ਹੋ, ਆਪਣੇ ਬੱਚਿਆਂ ਨੂੰ ਵੀ ਦੇ ਸਕਦੇ ਹੋ। ਇਹਦਾ ਨੁਕਸਾਨ ਕੋਈ ਨਹੀਂ ਹੈਗਾ, ਇਹਦਾ ਬੈਨੀਫਿਟ ਹੀ ਬੈਨੀਫਿਟ ਆ, ਤੁਹਾਨੂੰ ਫਾਇਦਾ ਦੇ ਕੇ ਜਾਊਗਾ। ਤੁਹਾਡੀ ਅੱਖਾਂ ਦੀ ਰੋਸ਼ਨੀ ਜਿਹੜੀ ਦੇਖਿਓ ਕਾਫੀ ਹੱਦ ਤੱਕ ਠੀਕ ਹੋ ਜਾਣਗੀ। ਤੁਹਾਨੂੰ ਵੀਹ ਕੁ ਦਿਨ ਬਾਅਦ, ਵੀਹ ਕੁ ਦਿਨ ਬਾਅਦ ਹੀ ਰਿਜ਼ਲਟ ਦਿਖਣਾ ਤੁਹਾਨੂੰ ਸ਼ੁਰੂ ਹੋ ਜਾਏਗਾ। ਤੁਹਾਡੀ ਅੱਖਾਂ ਤੁਹਾਨੂੰ ਆਪਣਾ ਆਪ ਤੁਹਾਡਾ ਰਿਜ਼ਲਟ ਦੇ ਦੇਣਗੀਆਂ, ਤੁਹਾਨੂੰ ਵੀਹ ਦਿਨਾਂ ਬਾਅਦ ਹੀ ਪਤਾ ਲੱਗ ਜਾਏਗਾ ਜੀ, ਠੀਕ ਹੈ ਜੀ। ਤੁਸੀਂ ਜਾਂ ਤਾਂ ਇਹਨੂੰ ਗੁਨਗੁਨੇ ਪਾਣੀ ਨਾਲ ਲੈ ਸਕਦੇ ਹੋ ਰਾਤ ਨੂੰ ਸੌਣ ਲੱਗੇ, ਜਾਂ ਫਿਰ ਤੁਸੀਂ ਗਿਲਾ ਇੱਕ ਗਲਾਸ ਦੁੱਧ ਦੇ ਨਾਲ ਕਰਕੇ ਨਾ, ਕੋਸਾ ਜਿਹਾ ਕਰਕੇ, ਉਹਦੇ ਨਾਲ ਵੀ ਤੁਸੀਂ ਇਹਨੂੰ ਲੈ ਸਕਦੇ ਹੋ। ਇੱਕ ਤਾਂ ਦੇਖੋ, ਇਹ ਤੁਹਾਡੀ ਹੈਲਥ ਆ ਜਿਹੜੀ, ਹੈਲਥ ਨੂੰ ਇੰਪਰੂਵ ਕਰੇਗਾ, ਤੁਹਾਡੀ ਹੈਲਥ ਨੂੰ ਬਹੁਤ ਵਧੀਆ ਕਰ ਦੇਗਾ, ਕਿਉਂਕਿ ਇਹਦੇ ਵਿੱਚ ਸਾਰੀਆਂ ਮਤਲਬ ਨੈਚੁਰਲ ਚੀਜ਼ਾਂ ਪਾਈਆਂ ਗਈਆਂ ਨੇ ਇਹਦੇ ਵਿੱਚ, ਹਨਾ। ਤੇ ਇੱਕ ਇਹ ਤੁਹਾਡੀ ਨਿਗਾਹ ਵਾ ਜਿਹੜੀ, ਤੁਹਾਡੀ ਨਿਗਾਹ ਵੀ ਇਹ ਵਧਾਏਗਾ, ਤੁਹਾਡੀ ਹੈਲਥ ਨੂੰ ਵੀ ਗੁੱਡ ਕਰੇਗਾ ਤੇ ਤੁਹਾਡੀ ਜਿਹੜੀ ਨਿਗਾਹ ਵਾ ਉਹਨੂੰ ਵੀ ਇਹ ਵਧਾਏਗਾ ਹੀ ਵਧਾਏਗਾ। ਸੋ ਇੱਕ ਚੀਜ਼ ਮੈਂ ਤੁਹਾਨੂੰ ਇਹਦੇ ਨਾਲ ਹੋਰ ਦੱਸਦਾ ਵਾਂ, ਜਦੋਂ ਵੀ ਤੁਸੀਂ ਰੋਟੀ ਖਾਂਦੇ ਹੋ ਜਾਂ ਕੁਛ ਨਾ, ਤਾਂ ਤੁਸੀਂ ਆਪਣੀ ਡਾਈਟ ਦੇ ਵਿੱਚ ਨਾ ਕੁਛ ਵੀ ਤੁਸੀਂ ਇਹ ਚੀਜ਼ਾਂ ਸ਼ਾਮਲ ਕਰਿਆ ਕਰੋ, ਜਿਵੇਂ ਕਿ ਗਾਜਰ ਹੋ ਗਈ, ਗਾਜਰ, ਅਖਰੋਟ, ਪਾਲਕ, ਹਨਾ, ਗਾਜਰ, ਅਖਰੋਟ, ਪਾਲਕ ਤੇ ਅਲਸੀ ਹੋ ਗਈ, ਅਲਸੀ, ਇਹ ਚੀਜ਼ਾਂ ਨੂੰ ਵੀ ਤੁਸੀਂ ਜ਼ਰੂਰ ਮਤਲਬ ਵੀ ਐਡ ਕਰਿਆ ਕਰੋ। ਇਹਨਾਂ ਦੇ ਵਿੱਚ ਓਮੇਗਾ ਥ੍ਰੀ ਹੁੰਦਾ ਵਾ ਇਹਦੇ ਵਿੱਚ, ਹਨਾ, ਅਲਸੀ ਦੇ ਵਿੱਚ, ਤੇ ਅਖਰੋਟ ਵੀ ਤੁਹਾਡੇ ਲਈ ਬਹੁਤ ਬੈਨੀਫਿਟ ਆ। ਇਹਦੇ ਨਾਲ ਵੀ ਤੁਹਾਡੀ ਅੱਖਾਂ ਦੀ ਜਿਹੜੀ ਰੋਸ਼ਨੀ ਆ ਉਹ ਵੀ ਕਾਫੀ ਹੱਦ ਤੱਕ ਠੀਕ ਹੋ ਜਾਊਗੀ। ਤੁਸੀਂ ਇਹ ਚੀਜ਼ਾਂ ਨੂੰ ਵੀ ਜ਼ਰੂਰ ਐਡ ਕਰਿਆ ਕਰੋ। ਜੇ ਮੰਨ ਕੇ ਚੱਲੋ ਤੁਸੀਂ ਰੋਟੀ ਖਾਂਦੇ ਹੋ, ਸਲਾਦ ਦੇ ਵਿੱਚ ਗਾਜਰ ਆ ਜਿਹੜੀ, ਗਾਜਰ ਜ਼ਰੂਰ ਐਡ ਕਰਿਆ ਕਰੋ। ਅਖਰੋਟ ਦੋ ਤਿੰਨ, ਮੈਂ ਤੁਹਾਨੂੰ ਦੱਸਦਾ, ਮੈਂ ਆਪਣੀ ਡਾਈਟ ਦੇ ਵਿੱਚ ਡੇਲੀ ਮੈਂ ਸ਼ਾਮਲ ਕਰਦਾ ਹੀ ਕਰਦਾ ਵਾਂ। ਅਖਰੋਟ ਡੇਲੀ ਦੋ ਤਿੰਨ ਗਿਰੀਆਂ ਖਾਇਆ ਕਰੋ। ਪਾਲਕ ਆ, ਪਾਲਕ ਵੀ ਤੁਸੀਂ ਖਾ ਸਕਦੇ ਹੋ, ਪਾਲਕ ਦੀ ਸਬਜ਼ੀ ਬਣਾ ਕੇ ਖਾ ਸਕਦੇ ਹੋ, ਪਾਲਕ ਨੂੰ ਹੋਰ ਕਾਫੀ ਤਰੀਕੇ ਨਾਲ ਬਣਾ ਕੇ ਖਾਇਆ ਜਾ ਸਕਦਾ, ਹਨਾ। ਤੇ ਉਸ ਤੋਂ ਬਾਅਦ ਹੋ ਗਈ ਅਲਸੀ, ਅਲਸੀ ਨੂੰ ਵੀ ਤੁਸੀਂ ਡੇਲੀ ਖਾਇਆ ਕਰੋ, ਜਾਂ ਭੁੰਨ ਕੇ ਰੱਖ ਲਓ, ਉਹਦਾ ਚੂਰਨ ਬਣਾ ਕੇ ਰੱਖ ਲਓ, ਉਹ ਵੀ ਖਾ ਸਕਦੇ ਹੋ, ਜਾਂ ਫਿਰ ਤੁਸੀਂ ਅਲਸੀ ਦੀਆਂ ਪਿੰਨੀਆਂ ਬਣਾ ਕੇ ਵੀ ਤੁਸੀਂ ਖਾ ਸਕਦੇ ਹੋ। ਸੋ ਇਹ ਚਾਰ ਚੀਜ਼ਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਨੇ, ਸੌਂਫ ਹੋ ਗਈ, ਬਦਾਮ ਹੋ ਗਈ, ਧਾਗੇ ਵਾਲੀ ਮਿਸ਼ਰੀ ਹੋ ਗਈ, ਕਾਲੀ ਮਿਰਚ ਹੋ ਗਈ। ਇਹਦਾ ਤੁਸੀਂ ਇੱਕ ਮਤਲਬ ਵੀ ਪਾਊਡਰ ਜਿਹਾ ਬਣਾ ਲੈਣਾ, ਪਾਊਡਰ ਬਣਾ ਕੇ ਇਹਨੂੰ ਡੱਬੇ ਦੇ ਵਿੱਚ ਪਾ ਕੇ ਰੱਖ ਲਓ। ਇਹ ਦੋ ਤਿੰਨ ਮਹੀਨੇ ਤੱਕ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ। ਤੇ ਰਾਤ ਨੂੰ ਸੌਣ ਲੱਗੇ ਤੁਸੀਂ ਇਹਦਾ ਇੱਕ ਚਮਚ ਜਾਂ ਤਾਂ ਤੁਸੀਂ ਗੁਨਗੁਨੇ ਪਾਣੀ ਨਾਲ ਲੈਣਾ ਵਾ, ਜਾਂ ਫਿਰ ਤੁਸੀਂ ਦੁੱਧ ਦੇ ਗਲਾਸ ਨਾਲ ਲੈਣਾ ਵਾ। ਤੁਸੀਂ ਲੈ ਕੇ ਦੇਖ ਲਓ, ਵੀਹ ਦਿਨ ਦੇ ਵਿੱਚ ਹੀ ਤੁਹਾਨੂੰ ਰਿਜ਼ਲਟ ਦਿਖਣਾ ਜਿਹੜਾ ਉਹ ਠੀਕ ਹੋ ਜਾਏਗਾ। ਅਗਰ ਤੁਹਾਡੇ ਕਿਸੇ ਬੱਚੇ ਦੀ ਨਿਗਾਹ ਘੱਟ ਆ ਜਾਂ ਫਿਰ ਤੁਹਾਡੇ ਕਿਸੇ ਰਿਸ਼ਤੇਦਾਰ ਦੀ ਨਿਗਾਹ ਘੱਟ ਆ ਨਾ, ਤਾਂ ਪਲੀਜ਼ ਤੁਸੀਂ ਉਹਨੂੰ ਆਹ ਨੁਸਖਾ ਜਿਹੜਾ ਉਹਨੂੰ ਜ਼ਰੂਰ ਦੱਸੋ, ਉਹਦੇ ਨਾਲ ਇਹ ਵੀਡੀਓ ਜ਼ਰੂਰ ਸ਼ੇਅਰ ਕਰੇ, ਤਾਂ ਜੋ ਉਹਦਾ ਜਿਹੜਾ ਭਲਾ ਜਿਹੜਾ ਉਹ ਹੋ ਸਕੇ ਤੇ ਉਹਦੀ ਜਿਹੜੀ ਨਿਗਾਹ ਵਾ ਉਹ ਬਿਲਕੁਲ ਠੀਕ ਹੋ ਸਕੇ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ, ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਵੀ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।